ਜੀ ਬਾਈ, ਕੀ ਹਾਲ ਚਾਲ ਨੇ? ਤੇ ਆਜੋ ਦਿਖਾਉਣੇ ਆ ਤੁਹਾਨੂੰ ਕਬੂਤਰ। ਤੇ ਆਪਾਂ ਬੱਚੇ ਚੱਕ ਲਏ ਬਈ ਕਬੂਤਰਾਂ ਦੇ ਸਾਰੇ। ਇੱਧਰੋਂ ਵੀ ਦੋਨੇ ਬੱਚੇ ਚੱਕ ਲਏ ਬਈ, ਤੇ ਆਹ ਬੱਚੇ ਵੀ ਚੱਕ ਲਏ ਆਪਾਂ ਇੱਧਰੋਂ। ਤੇ ਆਜੋ ਚੱਲਦੇ ਆ ਅੱਗੇ। ਇੱਧਰ ਕਬੂਤਰੀ ਨੇ ਆਂਡੇ ਰੱਖ ਰੱਖੇ ਨੇ ਬਈ, ਇਹ ਬੱਚੇ ਕੱਢਣ ਵਾਲੀ ਹੈ। ਤੇ ਇੱਥੇ ਜਿਹੜੇ ਦੋ ਬੱਚੇ ਸੀ ਬਈ, ਉਹ ਦੋਨੇ ਮਰ ਗਏ, ਪਤਾ ਨਹੀਂ ਕੀ ਪ੍ਰੋਬਲਮ ਹੋਈ। ਆਪਾਂ ਇੱਕ ਦਿਨ ਬਾਹਰ ਗਏ ਸੀਗੇ ਤੇ ਆਪਣੇ ਆਉਂਦਿਆਂ ਨੂੰ ਮਰੇ ਪਏ ਸੀ। ਹੁਣ ਇਹ ਨਹੀਂ ਪਤਾ ਬਈ ਕਬੂਤਰਾਂ ਨੇ ਕੁੱਟ ਕੱਟ ਕੇ ਮਾਰਤਾ ਜਾਂ ਕੀ ਹੋਇਆ ਕੀ ਨਹੀਂ ਹੋਇਆ। ਦੋਨੇ ਬੱਚੇ ਮਰੇ ਪਏ ਸੀ ਆਪਣੇ ਆਉਂਦਿਆਂ ਨੂੰ, ਤੇ ਉਹ ਦੋਨੇ ਬੱਚੇ ਮਰ ਗਏ। ਤੇ ਇੱਧਰ ਆਪਣੀ ਆਹ ਕਬੂਤਰੀ ਨੇ ਦੁਬਾਰੇ ਆਂਡੇ ਰੱਖ ਲਏ ਬਈ, ਜਿਹੜੀ ਨੇ ਇੱਥੇ ਬੱਚੇ ਕੱਢੇ ਹੋਏ ਸੀ ਪਹਿਲਾਂ, ਇਹਨੇ ਆਂਡੇ ਦੋਨੇ ਰੱਖ ਲਏ। ਤੇ ਇੱਧਰ ਆਹ ਜੋੜੀ ਦੇ ਬੱਚੇ ਏਡੇ ਏਡੇ ਹੋ ਗਏ ਬਈ, ਤੇ ਇਹਨਾਂ ਨੇ ਵੀ ਦੁਬਾਰੇ ਆਂਡੇ ਰੱਖ ਲਏ ਇੱਥੇ, ਤੇ ਬੱਚੇ ਇਹਨਾਂ ਦੇ ਏਡੇ ਏਡੇ ਨੇ ਜੀ। ਇਹ ਆਪਾਂ ਚੱਕੇ ਨਹੀਂ, ਬਸ ਇਹ ਬੱਚੇ ਰਹਿੰਦੇ ਨੇ ਆਹ ਖੁੱਡੇ ਦੇ ਵਿੱਚ। ਤੇ ਇੱਧਰ ਵੀ ਕਬੂਤਰੀ ਬਹਿੰਦੀ ਹੁੰਦੀ ਹੈ, ਉਹ ਵੀ ਆਂਡੇ ਰੱਖਣ ਵਾਲੀ ਹੈ ਬਈ। ਤੇ ਬਾਕੀ ਇੱਕ ਕਬੂਤਰੀ ਨੇ ਇੱਧਰ ਆਂਡੇ ਰੱਖ ਲਏ ਆਪਾਂ ਇਨ ਦੋ ਆਂਡੇ ਇਹ ਵੀ ਆਹ ਕਬੂਤਰੀ ਨੇ ਰੱਖੇ ਨੇ, ਜਿਹੜੀ ਪਹਿਲਾਂ ਇੱਥੇ ਬਹਿੰਦੀ ਹੁੰਦੀ ਸੀ। ਇੱਥੇ ਬੱਚਾ ਕੱਢਿਆ ਹੋਇਆ ਸੀ, ਇਹਦਾ ਬੱਚਾ ਚੱਕ ਲਿਆ ਆਪਾਂ, ਇਹਨੇ ਵੀ ਆਂਡੇ ਰੱਖ ਲਏ ਬਈ ਦੁਬਾਰਾ ਤੋਂ। ਤੇ ਜਿਹੜਾ ਬੱਚਾ ਆਪਣਾ ਇੱਕ ਇੱਥੇ ਸੀਗਾ, ਉਹ ਵੀ ਆਪਾਂ ਚੱਕ ਲਿਆ, ਤੇ ਉਹਦੇ ਮਾਂ ਪਿਓ ਨੇ ਦੁਬਾਰਾ ਤੋਂ ਆਂਡੇ ਰੱਖ ਲਏ ਸੀ। ਆਂਡੇ ਆਪਾਂ ਬਦਲਤੇ, ਕਿਸੇ ਹੋਰ ਕਬੂਤਰਾਂ ਦੇ ਥੱਲੇ ਰੱਖਤੇ ਉਹਨਾਂ ਦੇ ਆਂਡੇ ਚੱਕ ਕੇ ਬਈ। ਤੇ ਜੋੜੀ ਆਪਾਂ ਪਾੜਤੀ, ਕਿਉਂਕਿ ਉਹ ਆਪਣੀ ਨਵੀਂ ਜੋੜੀ ਸੀ ਬਈ। ਤਿੰਨ ਬੱਚੇ ਉਹਦੇ ਹੋ ਗਏ ਤੇ ਬਹੁਤ ਨੇ ਤਿੰਨ ਬੱਚੇ, ਬਾਹਲੇ ਆਪਾਂ ਲੈਂਦੇ ਨਹੀਂ ਬਈ। ਕਈ ਵਾਰੀ ਰਿਜ਼ਲਟ ਦੇਖਾਂਗੇ ਪਹਿਲਾਂ ਕਿਵੇਂ ਦਾ ਆਉਂਦਾ ਕਿਵੇਂ ਦਾ ਨਹੀਂ, ਤੇ ਫਿਰ ਉਹ ਤੋਂ ਬਾਅਦ ਅਗਲੇ ਸਾਲ ਦੇਖਾਂਗੇ। ਤੇ ਇੱਧਰ ਆਹ ਕਬੂਤਰ ਜਿਹੜਾ ਆਪਣਾ ਡੋਲੀ 'ਚ ਹੁੰਦਾ ਸੀ, ਉਹ ਇੱਧਰ ਬੈਠਾ ਹੈਗਾ, ਇਹਦੀ ਕਬੂਤਰੀ ਇੱਧਰ ਬੈਠੀ ਬਈ। ਇਹ ਵੀ ਬਹਿੰਦੀ ਹੁੰਦੀ ਹੈ ਖਾਨੇ 'ਚ ਤੇ ਅੰਡੇ ਰੱਖਣ ਵਾਲੀ ਹੈਗੀ। ਦੇਖੋ ਕਦੋਂ ਰੱਖਦੇ ਨੇ ਕਿ ਅੰਡੇ, ਤੇ ਹਜੇ ਤਾਂ ਫਿਲਹਾਲ ਰੱਖੇ ਨਹੀਂ ਗੇ, ਤੇ ਬਹਿੰਦੇ ਹੁੰਦੇ ਨੇ ਉਹ ਖਾਨਿਆਂ 'ਚ ਆਪਦਿਆਂ 'ਚ, ਤੇ ਬਾਕੀ ਰੱਖ ਲੈਣਗੇ। ਤੇ ਆਹ ਜਿਹੜੀ ਕਬੂਤਰੀ ਆਪਣੀ ਨੇ ਕੱਚੇ ਅੰਡੇ ਰੱਖਤੇ ਸੀਗੇ ਕੈਲਸ਼ੀਅਮ ਦੀ ਵਜ੍ਹਾ ਦੇ ਨਾਲ, ਆਪਾਂ ਦੁਬਾਰਾ ਤੋਂ ਜੋੜਾ ਛੱਡਤਾ, ਤੇ ਇਹ ਜੋੜਾ ਹੁਣ ਬਈ ਡੋਲੀ ਦੇ ਥੱਲੇ ਬਹਿੰਦਾ ਹੈਗਾ। ਇੱਥੇ ਫੰਗ ਇਕੱਠੇ ਕਰ ਰੱਖੇ ਨੇ ਇਹਨਾਂ ਨੇ, ਇਹ ਵੀ ਆਂਡੇ ਲਾਉਣ ਵਾਲੇ ਨੇ, ਦੇਖੋ ਕਦੋਂ ਲਾਉਂਦੇ ਨੇ। ਤੇ ਬਾਕੀ ਜਿਹੜੇ ਵੱਡੇ ਖੁੱਡੇ 'ਚ ਕਬੂਤਰ ਸੀਗੇ, ਉਹ ਵੀ ਆਪਾਂ ਲਿਆ ਕੇ ਇੱਧਰ ਛੱਡਤੇ ਸੀਗੇ ਬਈ ਦੋ ਤਿੰਨ ਜੋੜੇ, ਤੇ ਉਹਨਾਂ ਨੇ ਵੀ ਖਾਨੇ ਸਿਲੈਕਟ ਕਰ ਰੱਖੇ ਨੇ ਆਪਦੇ। ਤੇ ਦੇਖ ਲਓ ਅੱਜ ਕੱਲ੍ਹ 'ਚ ਉਹ ਵੀ ਆਂਡੇ ਰੱਖ ਲੈਣਗੇ। ਬਾਕੀ ਇੱਧਰ ਦੁਬਾਰਾ ਤੋਂ ਬਰੀਡਿੰਗ ਪ੍ਰੋਸੈਸ ਸ਼ੁਰੂ ਹੋ ਗਿਆ ਆਪਣਾ। ਤੇ ਆਜੋ ਚੱਲਦੇ ਹਾਂ ਬਾਹਰ, ਤੇ ਤੁਹਾਨੂੰ ਦਿਖਾਉਣੇ ਆ ਬੱਚੇ ਜਿਹੜੇ ਆਪਾਂ ਚੱਕੇ ਨੇਗੇ ਜੋੜਿਆਂ ਦੇ ਥੱਲੋਂ। ਇੱਧਰ ਬੈਠੇ ਨੇ ਸਾਰੇ ਬੱਚੇ, ਤੇ ਦੇਖੋ ਵੀ ਕਿੰਨੇ ਬੱਚੇ ਹੋ ਗਏ। ਆਪਾਂ ਸਾਰੇ ਹੀ ਜੋੜਿਆਂ ਥੱਲੋਂ ਚੱਕ ਲਏ ਬੱਚੇ, ਤੇ ਸਾਈਜ਼ ਦੇਖ ਲਓ ਬੱਚਿਆਂ ਦਾ, ਸਾਰੇ ਇੱਕੋ ਜਿਹੇ ਨੇ ਬਈ, ਕਿਸੇ ਦੀ ਗਰੋਥ ਘੱਟ ਨਹੀਂ ਹੈਗੀ। ਬੱਚੇ ਸਾਰੇ ਵਧੀਆ ਪਲੇ ਨੇਗੇ ਜੋੜੀਆਂ ਦੇ ਥੱਲੇ। ਤੇ ਬਾਕੀ ਹੁਣ ਆਪਾਂ ਇਹਨਾਂ ਨੂੰ ਛੋਲੇ ਦੇਣੇ ਕਰਦੇ ਹਾਂ ਸਟਾਰਟ।
ਤੇ ਰਾਤ ਚੱਕ ਲਏ ਸੀਗੇ ਬੱਚੇ, ਤੇ ਹੁਣ ਅੱਜ ਤੋਂ ਇਹਨਾਂ ਨੂੰ ਛੋਲੇ ਸਟਾਰਟ ਕਰ ਦਾਂਗੇ ਵੀ ਹੱਥਾਂ ਨਾਲ ਛੋਲੇ ਦਿਆ ਕਰਾਂਗੇ। ਤੇ ਬਾਕੀ ਜਿਹੜੇ ਆਹ ਬੱਚੇ ਵੱਡੇ ਹੋ ਰਹੇ ਨੇ ਬਾਈ, ਇਹਨਾਂ ਨੇ ਆਪਦੇ ਆਪ ਚੋਗ ਚੱਕਣਾ ਸ਼ੁਰੂ ਕਰਤਾ ਬਈ। ਇਹਨਾਂ ਦੀ ਟਰੇ ਵੀ ਇੱਧਰ ਰੱਖੀ ਹੋਈ ਹੈ, ਸਰ੍ਹੋਂ ਤੇ ਕਣਕ, ਇਹ ਚੋਗ ਚੱਕ ਲੈਂਦੇ ਨੇ ਬਈ ਆਪਦੇ ਆਪ। ਤੇ ਬਸ ਇਹਨਾਂ ਨੂੰ ਥੋੜ੍ਹੇ ਦਿਨਾਂ ਤੱਕ ਹੁਣ ਫੱਟੀਆਂ ਫੁੱਟੀਆਂ ਲਾ ਕੇ ਖੁੱਡਿਆਂ ਦੇ ਵਿੱਚ ਉੱਤੇ ਛੱਡ ਦਾਂਗੇ। ਫਿਰ ਛਾਤਰੀਆਂ ਆਪਣਾ ਕੱਪੜਾ ਬਣ ਕੇ ਦੇਖੋ ਅੱਜ ਆਉਂਦਾ ਕਿ ਕੱਲ੍ਹ ਆਉਂਦਾ, ਛਾਤਰੀਆਂ 'ਤੇ ਕੱਪੜਾ ਲਾ ਦਾਂਗੇ। ਫਿਰ ਇਹਨਾਂ ਨੂੰ ਉੱਤੇ ਪੱਕੇ ਖੁੱਡਿਆਂ 'ਚ ਛੱਡ ਦਾਂਗੇ, ਫੱਟੀਆਂ ਫੁੱਟੀਆਂ ਲਾ ਕੇ ਉੱਤੇ ਛੱਡ ਦਾਂਗੇ, ਉੱਥੇ ਹੀ ਪਾਇਆ ਕਰਾਂਗੇ ਫੀਡ ਦਾਣਾ। ਅਤੇ ਬਾਕੀ ਜਿਹੜੇ ਛੋਟੇ ਰਹਿ ਗਏ ਉਹ ਜਦੋਂ ਵੱਡੇ ਹੁੰਦੇ ਨੇ ਚੋਗ ਚੱਕਣ ਲੱਗ ਕੇ, ਫਿਰ ਉਹਨਾਂ ਨੂੰ ਫੇਰ ਛੱਡਾਂਗੇ। ਇੰਨੇ ਉਹਨਾਂ ਨੂੰ ਦੇਵਾਂਗੇ ਹੱਥਾਂ ਦੇ ਨਾਲ ਚੋਗ ਬਈ ਆਪਾਂ। ਅਤੇ ਆ ਜਾਓ ਹੁਣ ਤੁਹਾਨੂੰ ਦਿਖਾਉਣੇ ਆਗੇ ਕਬੂਤਰ ਜਿਹੜੇ ਆਪਾਂ ਜੋੜੇ ਤੋੜੇ ਨੇਗੇ, ਹੁਣ ਤੁਹਾਨੂੰ ਉਹ ਦਿਖਾਉਣੇ ਆ। ਆ ਜਾਓ ਫਿਰ ਚੱਲੀਏ। ਅਤੇ ਇੱਧਰ ਆ ਬਈ ਉਹ ਕਬੂਤਰ ਜਿਹੜੇ ਦਾ ਆਪਾਂ ਜੋੜਾ ਤੋੜਤਾ, ਜਿਹਨੇ ਦੁਬਾਰਾ ਤੋਂ ਆਂਡੇ ਰਖਾ ਲਏ ਸੀ। ਆ ਬੈਠਾ ਸ਼ਾਹ ਅੱਖਾਂ ਕਬੂਤਰ ਬਈ, ਇਹਨੂੰ ਆਪਾਂ ਕਿਸੇ ਹੋਰ ਕਬੂਤਰੀ ਦੇ ਨਾਲ ਪਾਉਣਾ ਗਾ, ਹਜੇ ਉਹ ਕਬੂਤਰੀ ਖਾਲੀ ਨਹੀਂ ਹੋਈ ਬਈ। ਅਤੇ ਦੇਖੋ ਜਦੋਂ ਵੀ ਉਹ ਆਂਡੇ ਰੱਖਦੇ, ਉਹ ਕਬੂਤਰੀ ਦੇ ਵੀ ਆਪਾਂ ਆਂਡੇ ਬਦਲਨੇ ਨੇ। ਹਜੇ ਫਿਲਹਾਲ ਉਹਨਾਂ ਨੇ ਆਂਡੇ ਰੱਖੇ ਨਹੀਂ ਗੇ ਉਹ ਜੋੜੇ ਨੇ। ਜਦੋਂ ਵੀ ਜੋੜੀ ਨੇ ਆਂਡੇ ਰੱਖ ਲਏ ਤੇ ਆਪਾਂ ਜੋੜੀ ਲਾਈ ਹੋਈ ਆ ਆਂਡੇ ਬਦਲਣ ਨੂੰ, ਉਹਨਾਂ ਦੇ ਥੱਲੇ ਆਂਡੇ ਬਦਲ ਦਾਂਗੇ। ਅਤੇ ਇਹਦਾ ਜੋੜਾ ਲਾਵਾਂਗੇ ਕਿਸੇ ਹੋਰ ਮਦੀਨ ਦੇ ਨਾਲ, ਹੋਰ ਕਬੂਤਰੀ ਦੇ ਨਾਲ, ਅਤੇ ਫਿਰ ਉਹਦੇ ਨਾਲ ਰਿਜ਼ਲਟ ਦੇਖਾਂਗੇ ਜਿਹੜੀ ਕਬੂਤਰੀ ਨਾਲ ਚੰਗਾ ਆਉਂਦਾ, ਉਡਾਈ ਤੋਂ ਪਤਾ ਲੱਗੂਗਾ। ਫਿਰ ਆਉਂਦੇ ਸਾਰ ਆਪਾਂ ਨੂੰ ਜੋੜੀ ਪਾਸ ਹੁੰਦੀ ਆ ਨਹੀਂ ਹੁੰਦੀ ਤਾਂ ਆਪਾਂ ਨੂੰ ਪਤਾ ਲੱਗ ਜੂ ਬਈ। ਅਤੇ ਇੱਧਰ ਆ ਕਬੂਤਰ ਬੈਠਾ ਬਈ, ਇਹਦਾ ਜੋੜਾ ਵੀ ਹਜੇ ਲਾਇਆ ਨਹੀਂ ਗਾ, ਉਹੀ ਕਬੂਤਰੀਆਂ ਖਾਲੀ ਕਰਕੇ ਇਹਨਾਂ ਦੇ ਨਾਲ ਲਾਉਣੀਆਂ ਨੇ। ਅਤੇ ਇੱਕ ਕਬੂਤਰ ਆ ਜਿਹੜਾ ਆਪਾਂ ਨਵਾਂ ਲਿਆਂਦਾ ਸੀਗਾ, ਇਹ ਵੀ ਹਜੇ ਬਈ ਖਾਲੀ ਬੈਠਾ ਹੈਗਾ, ਇਹਦੇ ਨਾਲ ਵੀ ਕਬੂਤਰੀ ਲਾਉਣੀ ਹੈਗੀ। ਅਤੇ ਆਜੋ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰੀਆਂ ਬਈ। ਇੱਧਰ ਬੈਠੀਆਂ ਨੇ ਬਈ ਆਪਣੀਆਂ ਕਬੂਤਰੀਆਂ ਜਿਨ੍ਹਾਂ ਦੇ ਆਪਾਂ ਜੋੜੇ ਲਾਉਣੇ ਨੇ। ਆਹ ਜਿਹੜੀ ਅੱਗੇ ਸ਼ਾਹ ਅੱਖੀ ਕਬੂਤਰੀ ਬੈਠੀ ਜਿਹਦੇ 'ਤੇ ਆਪਾਂ ਜ਼ੂਮ ਕੀਤਾ ਗਾ, ਇਹਦਾ ਜੋੜਾ ਪੱਟਿਆ ਹੈਗਾ ਆਪਾਂ ਉਹੀ ਕਬੂਤਰ ਦੇ ਨਾਲ, ਘੰਡ ਵਾਲੇ ਨਾਲ, ਸ਼ਾਹ ਅੱਖੀ ਕਬੂਤਰ ਦੇ ਨਾਲ ਜੋੜਾ ਸੀ। ਇਹਦਾ ਇੱਕ ਬੱਚਾ ਇਹਨਾਂ ਨੇ ਪਾਲ ਲਿਆ, ਦੁਬਾਰਾ ਤੋਂ ਆਂਡੇ ਰੱਖੇ ਸੀ ਆਪਾਂ ਬਦਲ ਤੇ। ਅਤੇ ਉਹ ਬੱਚਾ ਬੈਠਾ ਹੈਗਾ ਇਹਦੇ ਪਿੱਛੇ ਚਿੱਟੀਆਂ ਅੱਖਾਂ ਵਾਲਾ, ਦੇਖ ਲਓ ਕਿੱਡਾ ਵੱਡਾ ਹੋ ਗਿਆ ਬੱਚਾ, ਇਹ ਤਾਂ ਉੱਡਣ ਵਾਲਾ ਹੋ ਰਿਹਾ ਬਈ। ਅਤੇ ਹਜੇ ਤੱਕ ਆਪਾਂ ਗਿਝਾਇਆ ਨਹੀਂ। ਉਹੀ ਪ੍ਰੋਬਲਮ ਜਿਹੜੀ ਆਪਾਂ ਤੁਹਾਨੂੰ ਸ਼ੋਰਟ ਵੀਡੀਓ ਦੇ ਵਿੱਚ ਦੱਸੀ ਸੀ ਵੀ ਕੱਪੜੇ ਦੇ ਕਰਕੇ ਬਈ ਗਿਝਾਇਆ ਨਹੀਂ ਗਿਆ ਆਪਣੇ ਤੋਂ ਬੱਚਾ। ਅਤੇ ਇੱਧਰ ਬੈਠੀ ਇੱਕ ਚਿੱਟੀਆਂ ਅੱਖਾਂ ਵਾਲੀ ਕਬੂਤਰੀ, ਇਹ ਆਪਣੀ ਥੋੜ੍ਹੀ ਢਿੱਲੀ ਹੋ ਗਈ ਸੀਗੀ ਬੱਚੇ ਪਾਲਣ ਕਰਕੇ, ਅਤੇ ਇਹਨੂੰ ਹੁਣ ਦਵਾਈ ਦਵੂਈ ਆਪਾਂ ਲਾਈ ਆ। ਪਹਿਲਾਂ ਇਹਨੂੰ ਦਵਾਈ ਨਹੀਂ ਲਾਈ ਸੀਗੀ ਆਪਾਂ ਮੜੱਪਾਂ ਦੀ, ਡੀਵਾਰਮਿੰਗ ਕੀਤੀ ਸੀ, ਉਹਦੇ ਕਰਕੇ ਥੋੜ੍ਹੀ ਕਮਜ਼ੋਰ ਹੋ ਗਈ ਸੀ ਬਈ ਕਬੂਤਰੀ। ਹੁਣ ਹਫ਼ਤਾ ਹੋ ਗਿਆ ਇਹਦਾ ਜੋੜਾ ਪੱਟੇ ਨੂੰ ਅਤੇ ਇਹ ਖਾਲੀ ਬੈਠੀ ਆ। ਹੁਣ ਇਹਨੂੰ ਜੋੜਿਆਂ ਦੇ ਵਿੱਚ ਦੁਬਾਰਾ ਤੋਂ ਲਾਵਾਂਗੇ। ਫਿਲਹਾਲ ਇਹਦਾ ਇੱਕ ਹੀ ਬੱਚਾ ਹਜੇ ਆਪਣੇ ਕੋਲੇ, ਇੱਕ ਬੱਚਾ ਜੋੜੇ ਦਾ ਮਰ ਗਿਆ ਸੀ, ਕਬੂਤਰੀ ਦਾ ਇੱਕ ਹੀ ਬੱਚਾ ਹੈਗਾ, ਅਤੇ ਦੁਬਾਰਾ ਤੋਂ ਕਿਸੇ ਹੋਰ ਕਬੂਤਰ ਨਾਲ ਲਾ ਕੇ ਫਿਰ ਬੱਚੇ ਲਵਾਂਗੇ ਇਹਦੇ। ਅਤੇ ਇੱਧਰ ਆਪਣੀ ਇੱਕ ਸ਼ਾਹ ਕੀ ਕਬੂਤਰੀ ਇੱਧਰ ਬੈਠੀ ਹੈ ਬਈ, ਇਹਦਾ ਵੀ ਆਪਾਂ ਜੋੜਾ ਲਾਉਣਾ ਗਾ। ਅਤੇ ਬਸ ਜਦੋਂ ਕਬੂਤਰ ਖਾਲੀ ਹੁੰਦੇ ਨੇ ਉੱਧਰੋਂ ਫਿਰ ਇਹਨਾਂ ਦਾ ਜੋੜਾ ਲਾਉਂਦੇ। ਇੱਕ ਕਬੂਤਰੀ ਬੈਠੀ ਹੈ ਬਈ ਇੱਧਰ, ਹਜੇ ਇਹਦਾ ਵੀ ਜੋੜਾ ਲਾਉਣਾ। ਅਤੇ ਕਬੂਤਰੀਆਂ ਦਾ ਦੇਖੋ ਪੰਜ ਬੈਠੀਆਂ ਨੇ ਖਾਲੀ, ਚਾਰ, ਅਤੇ ਚਾਰਾਂ ਦੇ ਜੋੜੇ ਲਾਉਣ ਵਾਲੇ ਨੇਗੇ। ਅਤੇ ਬਾਕੀ ਅੱਜ ਚੱਲਦੇ ਹਾਂ ਅੱਗੇ, ਦਿਖਾਉਣੇ ਅੱਗੇ ਤੁਹਾਨੂੰ। ਆਗੇ ਬਈ ਬਾਹਰ ਜਾਲ ਦੇ ਵਿੱਚ, ਅਤੇ ਜਾਲ ਵਾਲੇ ਬੱਚੇ ਦੇਖ ਲਓ, ਜਾਲ ਵਾਲੇ ਬੱਚਿਆਂ ਦੀ ਗਰੋਥ ਵੀ ਦੇਖ ਲਓ, ਏਡੇ ਵੱਡੇ ਹੋ ਗਏ ਵੀ। ਅਤੇ ਇਹਨਾਂ ਨੂੰ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਾਂ ਅਲੱਗ ਕਰ ਦੇਣਾ।
ਤੇ ਇਹਨਾਂ ਵਾਲੀ ਜੋੜੀ ਦੁਬਾਰਾ ਤੋਂ ਅੰਡੇ ਰੱਖ ਲੂਗੀ। ਫਿਰ ਉਹਦੇ ਥੱਲੇ ਇੱਕ ਤੇ ਆਪਾਂ ਅੰਡੇ ਬਦਲ ਦਾਂਗੇ ਬਈ ਹੋਰ ਕਬੂਤਰਾਂ ਦੇ। ਕਬੂਤਰ ਪਿੱਛੇ ਪੈ ਰਿਹਾ ਹੈਗਾ ਆਪਦੀ ਕਬੂਤਰੀ ਤੇ, ਜੋੜਾ ਬੈਠਾ ਇੱਧਰ ਉੱਤੇ, ਆਹ ਜੋੜਾ ਬੱਚੇ ਪਾਲੀ ਜਾਂਦਾ ਬਈ। ਤੇ ਇਹਦੇ ਥੱਲੇ ਇੱਕ ਤੇ ਆਪਾਂ ਅੰਡੇ ਬਦਲਨੇ ਨੇ ਤੇ ਇਹਨਾਂ ਤੋਂ ਬੱਚੇ ਪਲਵਾ ਲਾਂਗੇ। ਜੋੜਾ ਵਧੀਆ ਬੱਚੇ ਪਾਲਦਾ ਬਈ, ਤੇ ਤਾਂ ਕਰਕੇ ਇਹਨਾਂ ਤੋਂ ਆਪਾਂ ਦੋ ਬੱਚੇ ਪਲਵਾਉਣੇ ਨੇ ਹੋਰ ਝੋਲੀ ਦੇ, ਤੇ ਇਹਨਾਂ ਥੱਲੇ ਫਿਰ ਇੱਕ ਤੇ ਅੰਡੇ ਬਦਲ ਦਾਂਗੇ ਆਪਾਂ। ਇੱਧਰ ਬੈਠੇ ਰੱਤੇ ਹੋਰੀ, ਇਹਨਾਂ ਨੇ ਆਪਦਾ ਇੱਕ ਬੱਚਾ ਮਾਰਤਾ ਬਈ, ਤੇ ਇੱਕ ਅੰਡਾ ਆਪਾਂ ਹੋਰ ਜੋੜੇ ਦਾ ਰੱਖਿਆ ਸੀ ਇਹਨਾਂ ਥੱਲੇ, ਤੇ ਉਹ ਬੱਚਾ ਨਿਕਲਣ ਵਾਲਾ, ਦੇਖੋ ਕਦੋਂ ਨਿਕਲਦਾ। ਤੇ ਉਹਦਾ ਦੇਖਦੇ ਹਾਂ ਆਪਾਂ ਕੀ ਕਰਦੇ, ਬਚਾਉਂਦੇ ਨੇ ਕਿ ਮਾਰਦੇ ਨੇ ਉਹਨੂੰ। ਤੇ ਇੱਧਰ ਆ ਬੱਚੇ ਦੀ ਗਰੋਥ ਵਧੀਆ। ਤੇ ਆਜੋ ਚੱਲਦੇ ਹਾਂ ਅੱਗੇ, ਦਿਖਾਉਣਾ ਅੱਗੇ ਤੁਹਾਨੂੰ। ਬੱਚਿਆਂ ਨੂੰ ਫੀਡ ਦੇਣ ਵਾਲਾ ਕੰਮ ਹੋ ਗਿਆ ਬਈ ਡਨ। ਦੇਖ ਲਓ ਘੰਟਾ ਸਵਾ ਘੰਟਾ ਲੱਗ ਗਿਆ ਇੰਨੇ ਬੱਚਿਆਂ ਨੂੰ ਹੱਥਾਂ ਦੇ ਨਾਲ ਛੋਲੇ ਦਿੱਤੇ ਨੇ, ਤੇ ਸਾਰੇ ਬੱਚਿਆਂ ਨੂੰ ਰਜਾ ਕੇ ਇੱਧਰ ਰੱਖਤਾ ਆਪਾਂ। ਤੇ ਸਾਰਿਆਂ ਨੂੰ ਪਾਣੀ ਦਾਣੇ ਸਾਰਿਆਂ ਨੂੰ ਖਵਾਤੇ, ਫੀਡ ਕਰਵਾਤੀ। ਤੇ ਆਹ ਛੋਲੇ ਬਚ ਗਏ ਬਈ, ਇਹਨਾਂ 'ਚ ਆਪਾਂ ਪਾਣੀ ਪਾ ਕੇ ਇਹਨਾਂ ਨੂੰ ਹੁਣ ਫਰਿੱਜ 'ਚ ਰੱਖ ਦੇਣਾ ਥੋੜ੍ਹਾ ਜਿਹਾ, ਕਿਉਂਕਿ ਬਾਹਰ ਪਏ ਤਾਂ ਕਈ ਵਾਰੀ ਖਰਾਬ ਹੋ ਜਾਂਦੇ ਨੇ। ਇਹਨਾਂ ਨੂੰ ਫਰਿੱਜ 'ਚ ਰੱਖ ਦਾਂਗੇ। ਜੇ ਸ਼ਾਮ ਨੂੰ ਡਾਈਟ ਦੀ ਲੋੜ ਪਈ ਤਾਂ ਸ਼ਾਮ ਨੂੰ ਆਪਾਂ ਦੇਵਾਂਗੇ। ਜੇ ਬੱਚਿਆਂ ਦੇ ਅੰਦਰ ਸ਼ਾਮ ਤੱਕ ਹੋਈ ਫੀਡ ਥੋੜ੍ਹੀ ਬਹੁਤ, ਦੇਖ ਲਾਂਗੇ, ਸ਼ਾਮ ਨੂੰ ਚੈੱਕ ਕਰਾਂਗੇ 7 ਕੁ ਵਜੇ। ਜੇ ਉਹਨਾਂ ਦੇ ਅੰਦਰ ਦਾਣੇ ਹੋਏ ਤਾਂ ਆਪਾਂ ਨੂੰ ਲੋੜ ਨਹੀਂ ਦੇਣ ਦੀ, ਨਹੀਂ ਤਾਂ ਫਿਰ ਆਪਾਂ 7 ਵਜੇ ਇੱਕ ਵਾਰ ਸ਼ਾਮ ਨੂੰ ਇਹਨਾਂ ਨੂੰ ਦੁਬਾਰਾ ਤੋਂ ਦਾਣੇ ਦੇ ਦਾਂਗੇ। ਤੇ ਇਹਨਾਂ ਨੂੰ ਰੱਖ ਦਿੰਦੇ ਆਪਾਂ ਫਰਿੱਜ 'ਚ। ਪਾਣੀ ਦੇ ਤਾ ਸਾਰੇ ਬੱਚਿਆਂ ਨੂੰ ਤੇ ਬਿਠਾਤਾ ਬਈ। ਅੱਗੇ ਬਈ ਬਾਹਰ, ਤੇ ਇੱਧਰ ਆਪਾਂ ਜਿਹੜੇ ਜੋੜਿਆਂ ਥੱਲੇ ਆਂਡੇ ਬਦਲੇ ਹੋਏ ਨੇ ਉਹ ਇੱਧਰ ਨੇ ਬਈ। ਇੱਧਰ ਆਂਡੇ ਰੱਖ ਰੱਖੇ ਨੇ, ਇੱਕ ਕਬੂਤਰੀ ਨੇ ਇਹ 'ਚ ਆਂਡੇ ਰੱਖ ਰੱਖੇ ਨੇ, ਇੱਧਰ ਕਬੂਤਰਾਂ ਦੇ ਆਂਡੇ ਬਦਲ ਰੱਖੇ ਨੇ, ਤੇ ਬਾਕੀ ਇੱਕ ਦੋ ਜੋੜੇ ਇੱਧਰ ਆਪਾਂ ਵਧੀਆ ਛੱਡ ਰੱਖੇ ਨੇਗੇ, ਜਿਨ੍ਹਾਂ ਦੇ ਬੱਚੇ ਆਪਾਂ ਲੈਣੇ ਨੇ, ਸਾਰੇ ਬੈਠੇ ਨੇਗੇ। ਤੇ ਕਰੋ ਚੈੱਕ, ਬਾਹਰਲੇ ਖੁੱਡੇ ਛੱਡ ਰੱਖੇ ਨੇ, ਤੇ ਕੁਝ ਕਬੂਤਰ ਇੱਧਰ ਬੱਚੇ ਪਾਲੀ ਜਾਂਦੇ ਨੇ ਆਪਦੇ। ਤੇ ਕਰੋ ਸ਼ੌਂਕ ਸਾਰੇ ਕਬੂਤਰਾਂ ਦਾ। ਤੇ ਬਾਕੀ ਕਬੂਤਰ ਆਂਡੇ ਰੱਖਣ ਵਾਲੇ ਨੇ ਬਈ, ਬਹਿੰਦੇ ਹੁੰਦੇ ਨੇ ਖਾਨਿਆਂ 'ਚ। ਤੇ ਦੇਖੋ ਜਦੋਂ ਆਂਡੇ ਰੱਖਦੇ ਨੇ, ਆਂਡੇ ਬਦਲਨੇ ਨੇ ਆਪਾਂ, ਕੁਛ ਜੋੜਿਆਂ ਥੱਲੇ ਤਾਰ ਲਾਏ ਹੋਏ ਨੇ ਆਪਾਂ ਇੱਧਰ ਜੋੜੇ, ਆਂਡੇ ਬਦਲ ਦਾਂਗੇ ਵੀ ਉਹ ਜੋੜਿਆਂ ਦੇ, ਫਿਰ ਕਬੂਤਰ ਕਬੂਤਰੀਆਂ ਖਾਲੀ ਹੋ ਜਾਣਗੇ। ਜਿਹੜੀਆਂ ਕਬੂਤਰੀਆਂ ਖਾਲੀ ਬੈਠੀਆਂ ਨੇ ਉੱਧਰ ਕੁਛ ਕਬੂਤਰ ਪਾਉਣੇ ਨੇ ਉਹ ਕਬੂਤਰੀਆਂ ਦੇ ਨਾਲ, ਤੇ ਜਿਹੜੇ ਕਬੂਤਰ ਖਾਲੀ ਬੈਠੇ ਨੇ ਬਈ ਤੇ ਕੁਛ ਮਦੀਨਾ ਉਹ ਕਬੂਤਰਾਂ ਦੇ ਨਾਲ ਪਾਉਣੀਆਂ ਨੇ ਆਪਾਂ ਅਦਲ ਬਦਲ ਕਰਕੇ। ਤਾਂ ਕਰਕੇ ਆਪਾਂ ਇੱਧਰ ਜੋੜੀਆਂ ਲਾਈਆਂ ਹੋਈਆਂ ਨੇ ਬਈ, ਆਂਡੇ ਚੱਕ ਕੇ ਆਪਾਂ ਇੱਧਰ ਬਦਲ ਦਾਂਗੇ ਜੋੜਿਆਂ ਦੇ ਥੱਲੇ, ਤੇ ਆਪਦੇ ਆਪ ਉਹ ਬੱਚੇ ਕੱਢਦੇ ਰਹਿਣਗੇ ਫਿਰ। ਤੇ ਆਜੋ ਚੱਲਦੇ ਹਾਂ ਅੱਗੇ, ਦਿਖਾਉਣੇ ਆ ਬਾਈ। ਤੇ ਇੱਧਰ ਆਪਾਂ ਕਰ ਲਿਆ ਫੀਡਰ ਰੈਡੀ। ਇੱਕ ਬੋਤਲ ਲੈ ਕੇ 20 ਰੁਪਿਆਂ ਵਾਲੀ, ਉਹਦੇ ਵਿੱਚ ਸਕੈਚ ਪਾ ਕੇ ਮੋਰਾ ਕੱਢ ਕੇ ਆਪਾਂ ਫੀਡਰ ਬਣਾ ਲਿਆ ਬਾਈ। ਦੇਖੋ ਐਵੇਂ ਦਾ ਫੀਡਰ ਬਣਿਆ ਹੈਗਾ। ਹੁਣ ਆਪਾਂ ਇਹਦੇ ਨਾਲ ਬੱਚਿਆਂ ਨੂੰ ਫੀਡ ਦਿਆ ਕਰਾਂਗੇ, ਕਿਉਂਕਿ ਬੱਚੇ ਹੋ ਗਏ ਆਪਣੇ ਕੋਲੇ 17 18 ਬਾਈ, ਤੇ ਜੇ ਹੱਥ ਨਾਲ ਦਿੰਦੇ ਆ ਤਾਂ ਬਹੁਤ ਟਾਈਮ ਲੱਗ ਜਾਂਦਾ ਦਿੰਦੇ ਦਿੰਦੇ, ਤੇ ਘੱਟੋ ਘੱਟ 1.5 ਘੰਟਾ ਲੱਗ ਜਾਂਦਾ। ਤੇ ਅੱਜ ਦੋ ਤਿੰਨ ਬੱਚੇ ਆਪਾਂ ਹੋਰ ਚੱਕ ਲਏ ਕਬੂਤਰਾਂ ਦੇ ਥੱਲੋਂ, ਤੇ ਹੁਣ ਆਪਾਂ ਇਹ ਫੀਡਰ ਰੈਡੀ ਕਰ ਲਿਆ। ਹੁਣ ਫੀਡ ਇਹਦੇ ਨਾਲ ਦਿਆ ਕਰਾਂਗੇ, ਛੋਲਿਆਂ ਨੂੰ ਗ੍ਰਾਈਂਡ ਕਰਕੇ ਬਈ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਤੇ ਫਿਰ ਇਹਦੇ ਵਿੱਚ ਪਾ ਕੇ ਦਿਆ ਕਰਾਂਗੇ। ਨਾਲੇ ਤਾਂ ਉਹਨਾਂ ਦੇ ਪਚ ਛੇਤੀ ਜਾਇਆ ਕਰਨਗੇ ਛੋਲੇ ਹਨਾ, ਤੇ ਨਾਲੇ ਇਹਦੇ ਨਾਲ ਸੌਖੇ ਦਿੱਤੇ ਜਾਇਆ ਕਰਨਗੇ, ਪਾਣੀ ਪੂਣੀ ਇਹਦੇ ਨਾਲ ਦਿੱਤਾ ਜਾਇਆ ਕਰੂਗਾ। ਨਾਲੇ ਬੰਦਾ 10-15 ਮਿੰਟਾਂ ਦੇ ਵਿੱਚ ਵਿੱਚ ਆਪਦਾ ਫ੍ਰੀ ਹੋ ਜਾਂਦਾ। ਤੇ ਦੇਖੋ ਆਪਾਂ ਫੀਡਰ ਰੈਡੀ ਕਰ ਲਿਆ। ਤੇ ਦੇਖੋ ਆਪਣਾ ਫੀਡਰ ਬਈ, ਦੱਸਿਓ ਸਾਰਿਆਂ ਨੂੰ ਕਿਵੇਂ ਲੱਗਿਆ। ਤੇ ਆਪਣਾ ਛਤਰੀਆਂ ਦਾ ਕੱਪੜਾ ਵੀ ਬਣ ਕੇ ਆ ਗਿਆ ਬਈ, ਛਤਰੀਆਂ ਰੈਡੀ ਹੋ ਗਈਆਂ ਆਪਣੀਆਂ। ਇੱਧਰ ਵੀ ਆ ਛਤਰੀ, ਤੇ ਦੇਖੋ ਆਹ ਬਣ ਗਈ ਬਈ ਆਪਣੀ ਛਤਰੀ ਦੀ ਤਹਿ, ਤੇ ਛਤਰੀ ਬਣ ਕੇ ਆਪਣੀ ਆ ਗਈ ਬਈ। ਦੇਖੋ ਬਈ ਆਹ ਲਾਤੀ ਆਪਾਂ ਤਹਿ, ਤੇ ਝਾਲਰਾਂ ਵੀ ਨਾਲ ਦੀਆਂ ਲਾਤੀਆਂ। ਤੇ ਕਰੋ ਚੈੱਕ ਛਤਰੀ ਕਿਵੇਂ ਲੱਗਦੀ ਹੈ ਸਾਰੇ ਭਰਾਵਾਂ ਨੂੰ। ਤੇ ਹੁਣ ਆਪਾਂ ਬੱਚੇ ਗਜਾਇਆ ਕਰਾਂਗੇ ਬਈ ਆਹ ਤਹਿ ਤੇ। ਤੇ ਦੇਖੋ ਝਾਲਰ ਝੂਲਰ ਲਵਾ ਕੇ ਵਧੀਆ ਤਰੀਕੇ ਨਾਲ ਵਧੀਆ ਛਤਰੀ ਰੈਡੀ ਕਰਵਾ ਲਈ ਬਈ। ਤੇ ਦੇਖੋ ਕਿੰਨੀ ਸੋਹਣੀ ਲੱਗਦੀ ਹੈਗੀ। ਤੇ ਨਾਲੇ ਬਈ ਇਹ ਕੱਪੜਾ ਚਮਕਦਾ ਬਹੁਤ ਜ਼ਿਆਦਾ ਆ, ਚਮਕ ਬਹੁਤ ਜ਼ਿਆਦਾ ਹੈਗੀ। ਤੇ ਨਾਲੇ ਇਹ ਕੱਪੜਾ ਫਿੱਟਣ ਵਾਲਾ ਹੈ ਨਹੀਂ ਬਈ, ਸਲੀਨ ਵਾਲਾ ਕੱਪੜਾ ਹੈਗਾ। ਕਿਉਂਕਿ ਆਪਾਂ ਪਿਛਲੇ ਸਾਲ ਵੀ ਜਿਹੜੀ ਝਾਲਰ ਲਾਈ ਸੀਗੀ ਪੀਲੇ ਰੰਗ ਦੀ, ਉਦੋਂ ਸਲੀਨ ਦੇ ਕੱਪੜੇ ਦੀ ਲਾਈ ਸੀ ਬਈ। ਜਿਹੜਾ ਆਪਾਂ ਨੋਰਮਲ ਕੱਪੜਾ ਲਾਇਆ ਸੀ ਲਿਆ ਕੇ, ਉਹਦਾ ਰੰਗ ਫਿੱਟ ਗਿਆ ਸੀਗਾ, ਉਹ ਰੰਗ ਫਿੱਕਾ ਹੋ ਗਿਆ ਸੀ ਬਈ। ਤੇ ਜਿਹੜਾ ਸਲੀਨ ਦਾ ਕੱਪੜਾ ਲਾਇਆ ਸੀ ਨਾ ਆਪਾਂ ਝਾਲਰਾਂ 'ਤੇ, ਉਹ ਉਵੇਂ ਦਾ ਉਵੇਂ ਹੀ ਪਿਆ ਬਈ, 1% ਵੀ ਨਹੀਂ ਫਿੱਟਿਆ। ਕੋਈ 1-2% 100 ਦੇ ਵਿੱਚੋਂ ਫਿੱਟਿਆ ਹੋਣਾ, 98% ਕੱਪੜਾ ਆਪਣਾ ਵਧੀਆ ਪਿਆ ਹੈਗਾ। ਤੇ ਆਪਾਂ ਐਤਕੀਂ ਵੀ ਸਲੀਨ ਦਾ ਕੱਪੜਾ ਲਿਆ ਕੇ ਲਾਇਆ ਬਈ, ਤੇ ਇਹਦਾ ਰੰਗ ਨਹੀਂ ਫਿੱਟਦਾ ਬਈ, ਰੰਗ ਐਵੇਂ ਹੀ ਰਹਿੰਦਾ। ਤੇ ਰਾਤ ਨੂੰ ਨਾਲੇ ਚਮਕਦਾ ਬਹੁਤ, ਨਾਲੇ ਧੁੱਪੇ ਬਹੁਤ ਜ਼ਿਆਦਾ ਚਮਕਦਾ ਬਈ ਇਹ ਕੱਪੜਾ, ਬਹੁਤ ਜ਼ਿਆਦਾ ਚਮਕਾ ਕੱਪੜੇ ਦੀ। ਤੇ ਇੱਕ ਵਾਰੀ ਬੱਚੇ ਜੇ ਆਪਣੇ ਇਹਦੇ 'ਤੇ ਲੱਗ ਗਏ ਤਾਂ ਉਹ ਤੋਂ ਬਾਅਦ ਬਈ ਫਿਰ ਉਰਾਂ ਪਰਾਂ ਜਾਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਹੈ ਨਾ। ਕਿਉਂਕਿ 100 ਬੱਚੇ ਦੇ ਵਿੱਚੋਂ ਇੱਕ ਦੋ ਬੱਚੇ ਦਾ ਤੁਹਾਨੂੰ ਪਤਾ ਬਈ ਹੁੰਦੀ ਨੇ ਐਵੇਂ ਦੇ ਜੋੜਿਆਂ ਦੇ ਜਿਹੜੇ ਨੂੰ ਆਦਤ ਹੁੰਦੀ ਹੈ ਇੱਧਰ ਉੱਧਰ ਬਹਿ ਕੇ ਆਉਣ ਦੀ। ਤੇ ਬਾਕੀ ਆਪਣੇ 90% ਬੱਚੇ ਬਈ ਸਿੱਧੇ ਤਹਿਆਂ 'ਤੇ ਹੀ ਆਇਆ ਕਰਨਗੇ। ਤੇ ਬਸ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਆਪਾਂ ਬੱਚਿਆਂ ਨੂੰ ਉਡਾਉਣਾ ਸਟਾਰਟ ਕਰ ਦਾਂਗੇ। ਤਹਿਆਂ ਆ ਗਈਆਂ ਆਪਣੀਆਂ ਬਣ ਕੇ, 5-4 ਦਿਨ ਜਾਲ ਦੇ ਵਿੱਚ ਲਾ ਕੇ ਛਤਰੀਆਂ ਉਹਨਾਂ 'ਤੇ ਬਿਠਾਵਾਂਗੇ ਬੱਚਿਆਂ ਨੂੰ। ਤੇ ਉਹ ਤੋਂ ਬਾਅਦ ਆਪਾਂ ਬਾਹਰ ਛਤਰੀਆਂ ਲਾਇਆ ਕਰਾਂਗੇ। ਬਾਂਸ ਵੀ ਆਪਣੇ ਰੈਡੀ ਕਰ ਲਏ ਬਈ, ਬਾਂਸਾਂ ਨੂੰ ਵੀ ਰੰਗ ਕਰਤਾ ਵਧੀਆ ਆਪਾਂ। ਤੇ ਬਾਂਸ ਅੱਜ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਉੱਤੇ ਪਈ ਜਾਂਦਾ ਬਈ ਮੀਂਹ, ਤੇ ਬਾਂਸ ਉੱਤੇ ਪਏ ਸੀਗੇ, ਕੱਲ੍ਹ ਧੁੱਪ ਨਾਲ ਸੁੱਕ ਗਏ ਸੀ ਵੈਸੇ ਤਾਂ। ਤੇ ਕੱਲ੍ਹ ਆਪਣੀ ਤੋਂ ਵੀਡੀਓ ਬਣਾਈ ਨਹੀਂ ਗੀ ਬਾਂਸਾਂ ਦੀ, ਬਾਂਸ ਦਿਖਾਵਾਂਗੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਤੇ ਛਤਰੀਆਂ ਤੇ ਇੱਧਰ ਕਰ ਲਿਆ ਆਪਾਂ ਫੀਡਰ ਰੈਡੀ ਬਈ, ਫੀਡਰ ਪਿਆ ਆਪਣਾ ਇਹ। ਤੇ ਹੁਣ ਇਹਦੇ ਨਾਲ ਬੱਚਿਆਂ ਨੂੰ ਦਾਣੇ ਦਿਆ ਕਰਾਂਗੇ। ਛਤਰੀਆਂ ਬਣ ਕੇ ਆ ਗਈਆਂ ਬਈ, 7 ਤਹਿਆਂ ਬਣਵਾ ਲਈਆਂ ਆਪਾਂ, 7 ਛਤਰੀਆਂ ਹੋ ਗਈਆਂ ਆਪਣੇ ਕੋਲੇ, ਬਹੁਤ ਨੇਗੀਆਂ। ਤੇ ਆਹ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ।